ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ 14, 15, 16 ਨਵੰਬਰ, 3 ਦਿਨਾਂ ਦੇ ਮੌਸਮ ਦੀ ਜਾਣਕਾਰੀ ਰੱਖਣ ਜਾ ਰਹੇ ਤੁਹਾਡੇ ਸਾਹਮਣੇ, ਕਿਉਂਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਇੱਕ ਐਂਟਰ ਕਰਨ ਦੀ ਇੱਕ ਉਮੀਦ ਜੀ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ ਤੇ ਜਿਸ ਦੇ ਨਾਲ ਹੁਣ ਸੈਟਲਾਈਟ ਇਮੇਜ ਵੀ ਪ੍ਰਭਾਵਿਤ ਹੋ ਰਹੀ ਹੈ, ਬੱਦਲਵਾਈ ਵੀ ਹੋਵੇਗੀ। ਅੱਜ ਧੁੰਦ ਦਾ ਮਾਹੌਲ ਵੀ ਪੰਜਾਬ ਦੇ ਸਾਰੇ ਪਾਸੇ ਬਣਿਆ ਹੋਇਆ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਧੁੰਦ ਦਾ ਹਾਲਾਤ ਤੁਹਾਡੇ ਇਲਾਕੇ ਵਿੱਚ ਫਿਲਹਾਲ ਕਿਵੇਂ ਨੇ, ਧੁੰਦ ਘਟੀ ਹੈ ਜਾਂ ਨਹੀਂ। ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਪਿੰਡ, ਸ਼ਹਿਰ ਅਤੇ ਇਲਾਕੇ ਦਾ ਨਾਮ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਦਿਓ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਠੀਕ ਹੈ, ਕੋਈ ਵੱਡੀ ਸਿਸਟਮ ਨਹੀਂ ਬਣਦੇ ਦਿਖਾਈ ਦੇ ਰਹੇ, ਪਰ ਜਿਹੜੇ ਇੱਕ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਬਣਿਆ ਹੋਇਆ ਅਤੇ ਇੱਕ ਪੰਜਾਬ ਦੇ ਪੱਛਮੀ ਪਾਸੇ ਸਿਸਟਮ ਬਣੇ ਹੋਏ ਨੇ। ਇਹ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲਵਾਈ ਐਂਟਰ ਕਰ ਜਾਵੇਗੀ। ਅੱਜ 14 ਨਵੰਬਰ ਨੂੰ ਲਗਭਗ ਪੂਰੇ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਦੀ ਇੱਕ ਪਰਤ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹਲਕੇ ਦਰਮਿਆਨੀ ਪਰਤ ਹੋਵੇਗੀ, ਅਜਿਹਾ ਨਹੀਂ ਹੈ ਕਿ ਬਹੁਤ ਸੰਘਣਾ ਬੱਦਲ ਪੰਜਾਬ ਵਿੱਚ ਐਂਟਰ ਕਰੇਗਾ ਅੱਜ, ਅਤੇ ਨਾ ਹੀ ਕਿਸੇ ਤਰੀਕੇ ਦੀ ਭਾਰੀ ਮੀਂਹ ਦੀ ਉਮੀਦ ਹੈ। ਹਲਕੀ ਦਰਮਿਆਨੀ ਕਿਣਮਣ ਕਣੀ ਦਾ ਕੋਈ ਛੋਟਾ ਮੋਟਾ ਸਪੈਲ, ਛਰਾਟਾ ਕਿਸੇ ਇੱਕ ਅੱਧੇ ਪਿੰਡ ਵਿੱਚ, ਜ਼ਿਲ੍ਹੇ ਦੇ ਕਿਸੇ ਹਿੱਸੇ ਦੇ ਵਿੱਚ ਲੱਗ ਸਕਦਾ ਹੈ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੀ ਮੀਂਹ ਦੀ ਉਮੀਦ ਆਪਾਂ ਕਰ ਸਕਦੇ ਹਾਂ। ਫਿਰ ਗੱਲ ਕੀਤੀ ਜਾਵੇ 15 ਤਰੀਕ ਦੀ, ਕੱਲ੍ਹ ਨੂੰ 15 ਤਰੀਕ ਨੂੰ ਦੁਬਾਰਾ ਤੋਂ ਫਿਰ ਸਿਸਟਮ ਇਹ ਬੱਦਲੀ ਬਣਦੇ ਹੋਏ ਦਿਖਾਈ ਦੇਣੇ, ਕਿਉਂਕਿ ਜੋ ਸਿਸਟਮ ਪੰਜਾਬ ਤੋਂ ਦੂਰ ਨੇ ਉਹ ਪੰਜਾਬ ਦੇ ਨੇੜੇ 15 ਤਰੀਕ ਨੂੰ ਪਹੁੰਚ ਜਾਣਗੇ, ਜਿਸ ਦੇ ਨਾਲ ਕਿ ਇੱਕ ਭਾਰੀ ਸੰਘਣੇ ਬੱਦਲਵਾਈ ਦੀ ਲੇਅਰ ਕੱਲ੍ਹ ਨੂੰ ਫਿਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਕੱਲ੍ਹ ਨੂੰ ਵੀ ਆਪਾਂ ਇੰਨੀ ਉਮੀਦ ਨਹੀਂ ਕਰ ਸਕਦੇ ਕਿ ਭਾਰੀ ਮੀਂਹ ਹੋਵੇਗਾ, ਪਰ ਹਾਂ ਇੰਨਾ ਜ਼ਰੂਰ ਹੈ ਕਿ ਬੱਦਲੀ ਸਿਸਟਮ ਜ਼ਰੂਰ ਹੋਣਗੇ ਅਤੇ ਹਵਾ ਦਾ ਰੁੱਖ ਜਿਹੜਾ ਹੈ ਉਹ ਪੱਛਮ ਦਿਸ਼ਾ ਤੋਂ ਹੋ ਜਾਵੇਗਾ, ਅਤੇ ਪੱਛਮ ਦਿਸ਼ਾ ਦੀ ਹਵਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਦਾ ਅਹਿਸਾਸ ਦਿਨ ਦੇ ਵੇਲੇ ਜ਼ਰੂਰ ਵਧੇਗਾ, ਪਰ ਬੱਦਲੀ ਸਿਸਟਮ ਆ ਜਾਣ ਦੇ ਕਾਰਨ ਇੱਕ ਨਿੱਘ ਵਾਲਾ ਮਾਹੌਲ ਦੁਬਾਰਾ ਤੋਂ ਬਣੇਗਾ, ਜਿਸ ਦੇ ਨਾਲ ਤਾਪਮਾਨ ਜਿਹੜੇ ਨੇ ਉਹ 30 ਡਿਗਰੀ ਦੇ ਨੇੜੇ ਤੇੜੇ ਖੜ੍ਹੇ ਰਹਿਣਗੇ। ਕੱਲ੍ਹ ਨੂੰ ਅਤੇ ਅੱਜ ਤਾਪਮਾਨ ਜ਼ਿਆਦਾ ਗਿਰਨ ਦੀ ਉਮੀਦ ਨਹੀਂ ਹੈ ਦੁਪਹਿਰ ਦੇ ਵੇਲੇ। ਹਾਂ, ਸਵੇਰ ਅਤੇ ਸ਼ਾਮ ਦੀ ਠੰਡ ਫਿਲਹਾਲ ਬਰਕਰਾਰ ਰਹੇਗੀ। ਗੱਲ ਕੀਤੀ ਜਾਵੇ 16 ਤਰੀਕ ਦੀ, 16 ਤਰੀਕ ਕਾਫੀ ਇੰਪੋਰਟੈਂਟ ਦਿਨ ਬਣ ਰਿਹਾ ਹੈ, ਕਿਉਂਕਿ ਇਸ ਦਿਨ ਜਿਹੜੇ ਆਹ ਸਿਸਟਮ ਨੇ, ਇਹ ਸਿਸਟਮ ਸਾਰੇ ਪੰਜਾਬ ਵੱਲ ਕੂਚ ਕਰ ਜਾਣਗੇ ਅਤੇ ਸਵੇਰ ਦੇ ਵੇਲੇ ਪੰਜਾਬ ਦੇ ਉੱਤਰੀ ਪੱਛਮੀ ਹਿੱਸਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਸੈਂਟਰਲ ਪੰਜਾਬ, ਲੁਧਿਆਣਾ, ਮੋਗਾ, ਇਹ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਇਸ ਸਿਸਟਮ ਦੀ ਥੋੜ੍ਹੀ ਬਹੁਤੀ ਕਾਰਵਾਈ ਦੇਖਣ ਨੂੰ ਸਾਨੂੰ ਮਿਲ ਸਕਦੀ ਹੈ। ਬਾਕੀ ਅਗਰ ਇਹ ਸਿਸਟਮ ਥੋੜ੍ਹਾ ਬਹੁਤਾ ਜ਼ਿਆਦਾ ਰੂਪ ਧਾਰਦਾ ਹੈ, ਮਤਲਬ ਜ਼ਿਆਦਾ ਸਟਰੋਂਗ ਹੁੰਦਾ ਹੈ, ਤਾਂ ਬਾਕੀ ਪੰਜਾਬ ਦੇ ਵਿੱਚ ਵੀ ਇਸ ਦੀ ਸਮਰੱਥਾ ਹੈ ਕਿ ਇਹ ਮੀਂਹ ਕਰਵਾ ਸਕਦਾ ਹੈ। ਫਿਲਹਾਲ ਇਸ ਦੇ ਜਿਹੜੇ ਮੀਂਹ ਦੇ ਚਾਂਸ ਨੇ ਉਹ 20 ਤੋਂ 25% ਹੀ ਨੇ, ਜ਼ਿਆਦਾ ਚਾਂਸ ਨਹੀਂ ਨੇ। ਪਰ ਇਸ ਦੇ ਬਾਰੇ ਜਿਹੜਾ ਪ੍ਰੋਪਰ ਖੁਲਾਸਾ ਹੈ ਤੁਹਾਨੂੰ ਅਸੀਂ ਉਹ ਕੱਲ੍ਹ ਸ਼ਾਮ ਤੱਕ ਕਰਕੇ ਦੱਸ ਦੇਵਾਂਗੇ, 15 ਤਰੀਕ ਦੀ ਸ਼ਾਮ ਤੱਕ, ਕਿ ਇਹ ਸਿਸਟਮ ਜਿਹੜਾ ਹੈ ਕਮਜ਼ੋਰ ਹੋ ਰਿਹਾ ਹੈ ਜਾਂ ਫਿਰ ਵੱਧ ਰਿਹਾ ਹੈ ਜਾਂ ਫਿਰ ਸਟਰੋਂਗ ਹੋ ਰਿਹਾ, ਕਿਉਂਕਿ ਹਜੇ ਇੱਕ ਦਿਨ ਵਿੱਚ ਸਮਾਂ ਬਚਿਆ ਹੋਇਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਹੈ, ਕਿ ਹਵਾ ਰੁੱਖ ਬਦਲ ਲੈਂਦੀ ਆ, ਤਾਂ ਇਹ ਸਿਸਟਮ ਜਿਹੜੇ ਨੇ ਇਹ ਕਮਜ਼ੋਰ ਵੀ ਹੋ ਸਕਦੇ ਨੇ ਅਤੇ ਕਈ ਵਾਰੀ ਇਹ ਸਿਸਟਮ ਆਪਣੇ ਆਪ ਨੂੰ ਵਿਸ਼ਾਲ ਰੂਪ ਦੇ ਵਿੱਚ ਹੋਰ ਸਟਰੋਂਗ ਕਰ ਲੈਂਦੇ ਨੇ, ਜਿਸ ਦੇ ਨਾਲ ਜ਼ਿਆਦਾ ਮੀਂਹ ਦੀ ਸੰਭਾਵਨਾ ਬਣ ਜਾਂਦੀ ਹੈ। ਅਜਿਹੇ ਦੇ ਵਿੱਚ ਇੰਨੀ ਜਲਦੀ ਕੋਈ ਪ੍ਰਡਿਕਸ਼ਨ ਕਰਨਾ ਚੰਗੀ ਗੱਲ ਨਹੀਂ ਹੈ, ਕਿਉਂਕਿ ਜਿਹੜੇ ਸਰਦੀਆਂ ਦੇ ਮੀਂਹ ਹੁੰਦੇ ਨੇ ਇਹਨਾਂ ਦੇ ਵਿੱਚ ਕਈ ਵਾਰੀ ਤਾਂ ਠਹਿਰਾਅ ਆ ਜਾਂਦਾ ਹੈ, ਜੋ ਕਿ ਲਗਭਗ ਦਸੰਬਰ ਮਹੀਨੇ ਅਤੇ ਜਨਵਰੀ ਮਹੀਨੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਇਹ ਮਹੀਨੇ ਦੇ ਜਿਹੜੇ ਮੀਂਹ ਹੁੰਦੇ ਨੇ ਇੱਕ ਦਿਨ ਜਾਂ ਡੇਢ ਦਿਨ ਤੱਕ ਚਲੇ ਜਾਂਦੇ ਨੇ ਲਗਾਤਾਰ ਝੜੀ ਦੇ ਮਾਹੌਲ ਦੇ ਵਿੱਚ। ਪਰ ਜਿਹੜੇ ਨਵੰਬਰ ਮਹੀਨੇ ਦੇ ਮੀਂਹ ਹੁੰਦੇ ਨੇ ਇਹ ਇੱਕ ਸਪੈਲਨੁਮਾ ਮੀਂਹ ਹੁੰਦੇ ਨੇ, ਜਿਹੜੇ ਘੰਟੇ 2 ਘੰਟੇ ਵਿੱਚ ਹੋ ਕੇ ਨਿਬੜ ਜਾਂਦੇ ਨੇ। ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਨਵੰਬਰ ਮਹੀਨੇ ਵਿੱਚ ਕਣਕ ਦੀ ਬਿਜਾਈ ਤੋਂ ਪਹਿਲਾਂ ਜਾਂ ਕਣਕ ਦੀ ਬਿਜਾਈ ਤੋਂ ਬਾਅਦ ਇੱਕ ਅੱਧਾ ਮੀਂਹ ਜ਼ਰੂਰ ਅਜਿਹਾ ਆਉਂਦਾ ਹੈ, ਜਿਹੜਾ ਕਿ ਲਗਭਗ ਘੰਟੇ 2 ਘੰਟੇ ਦਾ ਹੁੰਦਾ ਹੈ ਅਤੇ ਜ਼ਿਆਦਾ ਸਟਰੋਂਗ ਤਾਂ ਨਹੀਂ ਹੁੰਦਾ, ਪਰ ਹਲਕੇ ਦਰਮਿਆਨੀ ਸਮਰੱਥਾ ਰੱਖਦਾ ਹੁੰਦਾ ਹੈ। ਅਜਿਹੇ ਦੇ ਵਿੱਚ ਅਗਰ ਕੋਈ ਸਿਸਟਮ ਆਉਂਦਾ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਵੀ ਕਰ ਦਿਓ ਅਤੇ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ। ਮੀਂਹ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ ਦੁਪਹਿਰ ਸ਼ਾਮ ਦੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।